ਹਾਂਜੀ, Harman Sidhu ਵਲੌਗ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈਗਾ ਤੇ ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਤੇ ਅੱਜ ਅਸੀਂ ਬਣਾਉਣ ਲੱਗੇ ਜੂਸ। ਇਹ ਜੂਸਰ ਆ ਜਿਹੜਾ, ਇਹ ਬਹੁਤ ਜ਼ਿਆਦਾ ਜ਼ੋਰ ਲਗਾਉਂਦਾ ਹੈ। ਦੇਖਦੀ ਹਾਂ ਗੁਰਮਨ ਕਿਵੇਂ।
ਰੁਕੋ।
ਇਦਾਂ ਦਾ ਜੂਸਰ ਇਹ ਹੈ ਬਹੁਤ ਵਧੀਆ। ਦੋ ਤਿੰਨ, ਦੋ ਜੂਸ ਆਏ ਸੀ, ਇਕੱਠੇ ਆਏ ਸੀ ਜੂਸਰ ਇਹਦੇ ਚ, ਇੱਕ ਗ੍ਰਾਈਂਡਰ ਸੀ, ਇੱਕ ਜੂਸਰ, ਪਰ ਇਹ ਦੋ ਜ਼ੋਰ ਇੰਨਾ ਜ਼ਿਆਦਾ ਲਵਾਉਂਦਾ ਨਾ। ਲੈ ਗੁਰਮਨ, ਮੈਂ ਕੱਢਦੀ ਆ, ਤੇਰੇ ਬਸ ਦੀ ਗੱਲ ਨਹੀਂ ਹੈਗੀ।
ਰੁਕੋ, ਮੈਂ ਉਹ ਪਾ ਰੱਖਿਆ ਨਾ, ਸਿੱਧਾ ਪਾ ਰੱਖਿਆ।
ਖੜ ਜਾ ਵੀ ਪਾਓ ਨਾ, ਐਦਾਂ ਸਿੱਧਾ ਕਸ ਤੋਂ ਫਸਾਤੇ ਇਹ। ਇੱਕ ਤਾਂ ਲੈ ਕੱਢਣਾ ਵੀ ਨਹੀਂ ਆਉਂਦਾ ਹੈ। ਐ ਥੋੜਾ ਪਾਉਂਦੇ ਹੁੰਦੇ ਆ, ਕੱਟ ਕੇ ਪਾਉਣਾ ਸੀ ਕਿਉਂਕਿ ਜਦੋਂ ਆਪਾਂ ਜ਼ਿਆਦਾ ਪਾ ਲੈਂਦੇ ਉਦੋਂ ਵੀ ਨਾ ਇਹਦੇ ਚ ਹੋ ਜਾਂਦਾ ਗਾ। ਜਿਹੜਾ ਜੂਸ ਹੁੰਦਾ ਬਹੁਤ ਤਾਕਤਵਰ ਹੁੰਦਾ। ਜੇ ਫਰੈਸ਼ ਜੂਸ ਕੱਢਦੇ ਆ ਆਪਾਂ ਨਾ, ਪੀਂਦੇ ਆ ਤੇ ਉਹ ਨਾ, ਹਾਂ, ਧਨੀਆ ਦੇਖੀ ਉਹ ਗੁਰਮਨ ਧੋ ਕੇ ਲਈ, ਜਿਹੜਾ ਫਰੈਸ਼ ਧੋ ਕੇ ਲਿਆ, ਜਿਹੜਾ ਫਰੈਸ਼ ਜੂਸ ਹੁੰਦਾ ਨਾ, ਉਹ 'ਚ ਤਾਕਤ ਬਹੁਤ ਜ਼ਿਆਦਾ ਹੁੰਦੀ ਆ।
ਧਨੀਆ ਵੀ ਪਾ ਦਿਓ ਵਿੱਚ।
ਪੀ ਤਾਂ ਹੁੰਦੇ ਆਪਾਂ ਦੂਜਾ ਪੈਕ ਵਾਲਾ ਵੀ, ਪਰ ਉਹਦੇ 'ਚ ਨਹੀਂ, ਇਹਦੇ 'ਚ ਇੰਨੀ ਤਾਕਤ ਨਹੀਂ ਹੁੰਦੀ ਹੈਗੀ। ਤੇ ਪਰ ਆਪਾਂ ਕੱਢਣ ਦੀ ਘੋਲ ਕਰ ਲੈਂਦੇ ਹੁੰਦੇ ਆ ਹਨਾ। ਮੈਂ ਤਾਂ ਬਾਹਲੀ ਜ਼ਿਆਦਾ ਘੋਲ ਲੈਂਦੀ ਹੁੰਦੀ ਹੈਗੀ ਵੀ ਕਿਵੇਂ ਕੱਢੀਏ ਹਨਾ। ਲੈ ਦੇਖ ਲੈ, ਇੱਧਰ ਸਾਰਾ ਕੁਝ ਡੋਲੇਗੀ ਜਿਹੜਾ ਕੱਢਿਆ ਇੱਕ ਕਿੰਨੂ ਦਾ ਪਹਿਲਾਂ। ਆਪਾਂ ਇੱਕ ਪਾਵਾਂਗੇ ਚੁਕੰਦਰ ਇਹਦੇ 'ਚ। ਮੈਂ ਥੋੜਾ ਜਿਹਾ ਚੁਕੰਦਰ ਪਹਿਲਾਂ ਖਾ ਲਾਂ ਨਾ। ਹੂੰ
ਦੋ ਜਣਾਂ ਚ ਨਿਕਲਦਾ ਇਹ। ਮੰਮਾ ਜੀ, ਇਹਨਾਂ ਨੀਚੇ ਵਾਲਾ ਖੁੱਲਦਾ ਹੈ।
ਹੂੰ। ਅੱਛਾ, ਲਓ ਕਾਹਦੇ ਨਾਲ ਲੱਗਦਾ ਇਹਨੂੰ ਐਦਾਂ ਇਹ ਥੋੜਾ। ਚਲੋ ਇੰਨਾ ਕਾ ਤੂੰ ਭਰਤਾ, ਤੋੜਨਾ ਥੋੜਾ। ਇਹ ਚ ਪਾਇਆ ਕੁਛ ਹੈ ਨਹੀਂ ਤੇ ਇਹ ਇੰਨਾ ਟਾਈਟ ਕਿਵੇਂ ਹੋ ਰਿਹਾ ਗਾ?
ਕਿਉਂਕਿ ਗਾਜਰਾਂ।
ਨਹੀਂ, ਇਦਾਂ ਇਹ ਬੇਕਾਰ ਆ ਇਹ, ਮੈਨੂੰ ਇਹ ਇੰਨਾ ਵਧੀਆ ਨਹੀਂ ਲੱਗਦਾ ਹੈਗਾ। ਜੂਸ ਤਾਂ ਵਧੀਆ ਕੱਢ ਦਿੰਦਾ ਹੈ, ਪਰ ਕੀ ਇਹਦੇ ਚ ਘਾਟ ਇਹ ਹੈਗੀ, ਇਹ ਜ਼ੋਰ ਬਹੁਤ ਜ਼ਿਆਦਾ ਲਵਾਉਂਦਾ। ਜਾਂ ਇਹਨੇ ਫਸਾਤਾ ਵਿੱਚ ਇਹਦੇ। ਬਸ ਕਰ। ਓਹੋ, ਮੇਰੇ ਤਾਂ ਸਾਰਾ ਜ਼ੋਰ ਲਵਾਤਾ। ਇੰਨਾ ਜੂਸ ਨਹੀਂ ਤਾਕਤ ਦੇਣੀ ਜਿੰਨਾ ਜੂਸਰ ਨੇ ਜ਼ੋਰ ਲਵਾਤਾ।
ਓ ਮੰਮਾ, ਖੜ ਜੋ।
ਇਹ ਅਸੀਂ ਮੰਗਾਇਆ ਸੀ ਨਾਪ ਤੋਲ ਤੋਂ। ਹਾਏ ਹਾਏ ਹਾਏ।
ਸ਼ੇਪ ਤਾਂ ਚੱਜ ਦੀ ਦੇ ਦਿੰਦੇ।
ਓਹੋ, ਬੇਕਾਰ ਸ਼ੇਪ ਦਿੱਤੀ ਇਹਨਾਂ ਨੇ। ਖੜ ਜਾ, ਖੜ ਜਾ, ਖੜ ਜਾ। ਵਿੱਚ ਨਾ ਕਿੰਨੂ ਪਾਓ ਥੋੜਾ ਥੋੜਾ, ਹਲਕਾ ਹਲਕਾ। ਸੌਫਟ ਜੀ ਚੀਜ਼ ਹੋਣੀ ਚਾਹੀਦੀ ਹੈ, ਫਿਰ ਉਹਦੇ ਨਾਲ ਨਾ ਹੋਊਗਾ ਜਦੋਂ ਆਪਾਂ ਜ਼ਿਆਦਾ।
ਸੌਫਟ ਹੋਣੀ ਚਾਹੀਦੀ ਹੈ।
ਨਹੀਂ ਤਾਂ ਫਿਰ ਜ਼ੋਰ ਬਹੁਤ ਜ਼ਿਆਦਾ ਲਵਾਉਂਦਾ ਜਦੋਂ ਪੂਰੀਆਂ ਹਾਰਡ ਚੀਜ਼ਾਂ ਆ ਜਾਂਦੀਆਂ। ਮੈਂ ਤਾਂ ਸੱਟਦੀ ਸੀ ਇਹਨੂੰ, ਬੇਕਾਰ ਹੈਗਾ ਇਹ। ਆਹ ਨਹੀਂ, ਰੱਖ ਰੱਖ ਲੈ ਦੱਸ, ਇੰਨਾ ਜ਼ੋਰ ਕੌਣ ਲਾਵੇ ਤੇ ਤੂੰ ਗ੍ਰਾਈਂਡਰ ਆ ਜਿਹੜਾ ਆਪਣੇ, ਉਹਦੇ ਚ ਬਣਾ ਲਓ।
ਨਹੀਂ, ਗ੍ਰਾਈਂਡਰ ਦੇ ਵਿੱਚ ਨਾ ਇੰਪਿਉਰਿਟੀਜ਼ ਹੈ।
ਇੰਨਾ ਤਾਂ ਮੈਂ ਇੰਨਾ ਜ਼ੋਰ ਲਵਾਤਾ ਇਹਨੇ ਮੇਰਾ। ਬੇਕਾਰ ਹੀ ਹੁੰਦੀਆਂ ਆਨਲਾਈਨ ਚੀਜ਼ਾਂ। ਦੇਖ ਕੇ ਇੱਥੋਂ ਵਧੀਆ ਲਿਆਉਂਦੇ ਨੂੰ ਸੱਟੋ ਪਰਾਂ, ਇਹਨੂੰ ਜ਼ੋਰ ਲਾਈ।
ਨਹੀਂ, ਹਾਂ, ਕਿਵੇਂ ਸੁੱਟੋ।
ਹਰਮਨ, ਤੂੰ ਕੱਢ ਕੇ ਦੇਖ।
ਸਾਈਡ ਸਾਈਡ, ਪੌਂ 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 ਪੌਂ, ਪੀ ਪੀ ਪੌਂ ਪੌਂ।
ਹੋ ਜਾ ਪਾਸੇ ਫਿਰ।
ਮੈਂ ਤੇ ਦੀਦੀ ਕੱਢਦੇ ਹਾਂ।
ਆ ਦੇਖ, ਆ ਔਰੰਜ ਦਾ ਤਾਂ ਇਹ ਮਿੰਟੋ ਮਿੰਟ ਹੀ ਕੱਢ ਦਿੰਦਾ ਹੈਗਾ, ਨਾਲੇ ਬੀ ਬਾਹਰ ਕੱਢਦਾ ਹੈਗਾ, ਪਰ ਆਹ ਜਿਹੜੀ ਹਾਰਡ ਚੀਜ਼ ਹੁੰਦੀ ਹੈ, ਇਹ ਤੇ ਬਹੁਤ ਜ਼ੋਰ ਲੱਗਦਾ ਹੈਗਾ।
ਹਾਰਡ।
ਹਾਰਡ ਹੁੰਦੀ ਆ ਮਾਈ।
ਹਾਰਡ ਜਿਹੜੀ ਆਹ ਦੇਖੀ, ਰੰਗ ਪਿੰਕ ਪਿੰਕ ਹੋ ਗਏ। ਬਸ ਬਸ, ਘੱਟ ਪਾ। ਹੱਥ। ਇੱਧਰ ਕੀ ਬਣਾ ਬਣਾ ਕੱਢੀ ਜਾਂਦੀ?
ਹੋਰ ਪਾਣਾ। ਖੋਲੋ।
ਔਰੰਜ ਕਿੰਨੇ ਲਈ ਸੀ? ਦੋ ਕਿ ਤਿੰਨ?
ਦੋ ਲੈ ਕੇ ਆਈ ਸੀ।
ਹਰ ਧਨੀਆ ਧੋਣਾ ਸੀ ਆ। ਥੋੜਾ ਧਨੀਆ ਲੈ ਕੇ ਆ ਗੁਰਮਨ।
ਮੈਂ ਵੀਡੀਓ ਬਣਾ
ਕੱਲ ਨੂੰ ਬਣਾ ਪਾ ਦਾਂਗੇ ਜਾਂ। ਓਹੋ, ਕੱਟ ਕੇ ਪਾ, ਬਾਹਲਾ ਵੱਡਾ ਹੈ ਇੰਨਾ, ਫਿਰ ਇਹ ਹੁਣ ਬਹੁਤ ਜ਼ੋਰ ਲਵਾਉਣਾ। ਨਿੱਕੀ ਨਿੱਕੀ ਕਰਕੇ ਫਾੜੀਆਂ ਪਾ ਕੇ ਦੇਖੀ, ਨਿੱਕੀਆਂ ਫਾੜੀਆਂ ਨਾਲ ਘੱਟ ਜ਼ੋਰ ਲਵਾਵੇ ਕੀ ਹੈ।
ਮੈਨੂੰ ਮਾੜੀ ਜਿਹੀ ਚੁਕੰਦਰ।
ਚੁਕੰਦਰ, ਚੁਕੰਦਰ ਹੁੰਦਾ ਹੈਗਾ। ਚੁਕੰਦਰ।
ਲੋ ਜੀ, ਤੁਹਾਨੂੰ ਚੁਕੰਦਰ ਮਿਲ ਗਿਆ, ਚੁਕੰਦਰ।
ਤੇ ਚੁਕੰਦਰ ਹੁੰਦਾ, ਚੁਕੰਦਰ ਹੁੰਦਾ। ਆ ਛੋਟੀਆਂ ਫਾੜੀਆਂ ਪਾ ਹਰਮਨ, ਫੇਰ ਨਹੀਂ ਲੱਗਦਾ ਜ਼ੋਰ ਇੰਨਾ।
ਇਹ ਕੁਛ ਹੋਰ ਹੀ ਨਿਕਲੀ ਜਾਂਦਾ ਹੈ ਗਾਇਸ। ਹੁਣ ਤੁਸੀਂ ਸਾਰੇ ਸਮਝ ਜਾਓ।
ਉਹੀ। ਹਰਮਨ, ਇੱਕ ਸ਼ਾਰਟ ਚ ਬਣਾ ਦੇ ਵੀਡੀਓ, ਫਿਰ ਇਹ ਬਾਕੀ ਮਗਰੋਂ ਬਾਅਦ।
ਪਾਪਾ ਜੀ ਨਾ ਐਸੀਆਂ ਗਾਲਾਂ ਪੈਣਗੀਆਂ।
ਕੁਛ ਨਹੀਂ ਪੈਂਦੀਆਂ ਹੈਗੀਆਂ। ਥੋੜੇ ਫਾੜਾਂ ਨਾ ਨਿੱਕੀਆਂ ਪਾਓ ਫਿਰ ਨਾ।
ਲੈ, ਉਹ ਤਾਂ ਉਧਰ ਸੁੱਟਤਾ।
ਖੜ ਜਾ, ਖੜ ਜਾ, ਵਿੱਚ ਔਰੰਜ ਪਾ ਦਈਏ। ਬਸ ਬਹੁਤ ਆ, ਬਹੁਤ ਆ, ਬਹੁਤ ਆ, ਘੇਰਾ।
ਰੁਕੋ, ਰੁਕੋ, ਰੁਕੋ।
ਇੰਨਾ ਕਿੱਥੇ ਪਾਈਏ?
ਸਾਰਾ ਕੁਝ ਮਿਕਸ ਕਰਨਾ ਚਾਹੀਦਾ।
ਜਿਹੜਾ ਬਚ ਗਿਆ ਮੈਨੂੰ ਦੇ ਦੇ।
ਦੇ ਦੇ ਹਰਮਨ, ਇੱਕ ਫਾੜੀ।
ਦੇ ਦੇ, ਆ ਸਾਰੀ ਮੈਨੂੰ ਦੇ ਦੇ। ਸਾਰੀ ਮੈਨੂੰ ਦੇ ਦੇ। ਠੀਕ ਹੈ, ਮੈਂ ਆ ਖਾ ਰਹੀ ਹਾਂ।
ਸਾਰੀ ਨਾ ਖਾਓ।
ਮੰਮਾ ਜੀ।
ਖੜ ਜਾ, ਜੂਸ ਕੱਢ ਲੈਣ ਦੇ ਥੋੜੀ ਕੁ ਪਹਿਲਾਂ।
ਚਲੋ।
ਲੈ ਅੜ ਗਿਆ ਬਈ ਇਹ ਤਾਂ।
ਗਾਜਰਾਂ ਨੂੰ ਕੱਢਦਾ ਇਹ ਚੁਕੰਦਰ।
ਬਈ ਮੈਂ ਤਾਂ ਨਹੀਂ, ਬੇਕਾਰ ਹੈ ਗੁੱਸਾ, ਮੈਂ
ਨਹੀਂ ਯਾਰ, ਤੁਹਾਨੂੰ
ਇੰਨਾ ਜ਼ੋਰ ਲਵਾਉਂਦਾ ਨਾ, ਇਹ ਡੋਲਤਾ ਸੀ ਆ।
ਉਧਰੋਂ।
ਗਲਾਸ ਜਿਹਾ ਡੋਲ ਦੇ, ਮੈਥੋਂ ਤਾਂ ਨਿਕਲਦਾ ਨਹੀਂ ਹੈਗਾ, ਤੂੰ ਕਿੱਥੋਂ ਕੱਢ ਲੇਗਾ?
ਇੱਕ ਔਰੇਂਜ ਰਹਿ ਗਿਆ।
ਹੈਂ?
ਔਰੇਂਜ।
ਉਹ ਤਾਂ ਮੈਨੂੰ ਪਤਾ ਹੈ। ਲੈ ਫੜ ਕੇ ਰੱਖਾਂ। ਲੈ, ਲੈ, ਲੈ। ਮੈਂ ਤਾਂ ਇੰਨਾ ਜ਼ੋਰ ਲਾ ਲਿਆ। ਇਹੋ ਜਿਹਾ ਜੂਸਰ ਹੈ, ਇਹੋ ਜਿਹਾ ਜੂਸਰ ਹੈ। ਉਹ ਵੀ ਸਾਂਭ ਸਾਂਭ ਰੱਖੀ ਜਾਂਦੇ। ਸਿੱਟੋ ਪਰਾਂ ਨੂੰ। ਉਹ ਡੋਲੇ, ਉਹ ਡੋਲਤਾ। ਹੋ ਜਾ। ਮੈਂ ਤਾਂ ਫਿਰ ਵੀਡੀਓ ਚ ਝਿੜਕਾਂ ਖਾਏਗੀ। ਸ਼ਾਰਟਸ ਬਣਾ ਦੇ।
ਹਾਏ।
ਗਾਇਸ, ਮੰਮਾ ਲਾਓ।
ਖੜ ਜਾ, ਮੇਰਾ ਤਾਂ ਸਾਰਾ ਜ਼ੋਰ ਲੱਗ ਗਿਆ ਇਹਦੇ ਤੇ। ਕਿਹੜਾ ਜੂਸਰ ਹੈ?
ਚਲੋ।
ਕਿਹੜਾ ਜੂਸਰ ਹੈ ਇਹ? ਕਿੱਥੋਂ ਲਿਆਂਦਾ ਹੈਗਾ? ਮੈਨੂੰ ਛੱਡ ਦੇਣਾ ਇਹ ਗੱਲ ਨੂੰ।
ਬਈ ਛੇਤੀ ਕੱਢ ਕੇ ਮੈਨੂੰ ਜੂਸ ਦਿਓ ਤੁਸੀਂ।
ਇੰਨਾ ਵਕਤ ਪਾਈ ਨਹੀਂ ਆ, ਇੱਕ ਤਾਂ ਉਹ ਚੱਲਦਾ ਨਹੀਂ ਹੈਗਾ ਇਹ। ਖਿੱਚ ਇਹਨੂੰ।
ਹੁਣ ਤਾਂ ਮੈਂ ਸੰਤਰਾ ਹੀ ਪਾਇਆ। ਗਾਇਸ, ਜੇ ਤੁਸੀਂ ਇਸ ਵੀਡੀਓ ਤੇ 2000 ਲਾਈਕ ਕਰਵਾਓਗੇ ਨਾ, ਮੈਂ ਆ ਖਾਊਂਗੀ।
ਫਿਰ ਤੁਹਾਨੂੰ ਨਵੇਂ ਨਵੇਂ ਜੂਸਰ ਦਿਖਾਇਆ ਕਰਾਂਗੇ ਅਸੀਂ। ਉਹ ਦੂਜਾ ਵੀ ਲਿਆ ਚੱਕ ਕੇ ਡੱਬਾ ਜਿਹਾ, ਇੱਕ ਇਹਦੇ ਨਾਲ ਆ ਆਇਆ।
ਪਰ ਤੁਸੀਂ 2000 ਲਾਈਕ ਨਹੀਂ ਕਰਵਾਏ ਵੈਸੇ ਤਾਂ ਹੀ ਨਹੀਂ ਕੀਤਾ, ਨਹੀਂ ਤਾਂ ਮੈਂ ਖਾ।
ਕੱਲਾ ਮੈਂ ਤਾਂ ਔਰੰਜ ਦਾ ਕੱਢ ਦਿੰਦੀ ਹੁੰਦੀ।
ਹੋਰ ਮੈਂ ਐਵੇਂ।
ਔਰੰਜ ਦਾ ਤਾਂ ਛੇਤੀ ਨਿਕਲ ਜਾਊਗਾ, ਔਰੰਜ ਦਾ ਤਾਂ ਨਿਕਲ ਜਾਂਦਾ, ਗਾਜਰਾਂ ਦਾ ਕੱਢਣਾ ਔਖਾ ਹੈ। ਬਸ ਗਾਜਰ ਇੰਨੀ ਕੁ ਪਾਵਾਂਗੇ, ਹੋਰ ਨਹੀਂ ਪਾਉਂਦੇ ਹੈਗੇ। ਉਹ ਖਾ ਲਿਆ ਚੁਕੰਦਰ ਦਾ?
ਮੈਂ ਖਾ ਲਿਆ।
ਤੇ ਅਰਬਿਕਾ ਨਾਲ ਹੱਸੀ ਕੇ ਹੱਸ ਤੇ ਗਿਆ।
ਐ ਨੱਪ ਗੁਰਮਨ।
ਹੁਣ ਤੇ ਨਾਲ ਦੀ ਨਾਲ ਨਿਕਲ ਜੂਗਾ ਅੱਗ, ਬਸ ਗਾਜਰਾਂ ਮਾਰੀ ਧੋ।
ਔਰੰਜ ਦਾ ਤਾਂ ਕੱਢ ਦਿੰਦਾ ਸੌਫਟਲੀ ਸੌਫਟਲੀ ਇਹ, ਪਰ ਗਾਜਰਾਂ ਦਾ ਨਹੀਂ ਕੱਢਦਾ, ਬਹੁਤ ਲੋਕ ਦੇਖੋ। ਪਰ ਤੈਨੂੰ ਹਾਸੀ ਬੜੀ ਜ਼ਿਆਦਾ ਆਉਂਦੀ ਹੈ, ਕੀ ਕੱਢੀ ਜਾਂਦਾ।
ਹੋ ਗਿਆ, ਮੈਂ ਖਤਮ ਹੋ ਗਿਆ।
ਖਤਮ ਹੋ ਗਿਆ ਔਰੰਜ ਸਾਰਾ ਹੋ ਗਿਆ। ਬਸ ਆਪਾਂ ਨਹੀਂ ਕੱਢਦੇ, ਬੜਾ ਜ਼ੋਰ ਲੱਗ ਗਿਆ। ਹੁਣ ਐ ਕਰੋ, ਨੂਨ ਲਿਆਓ ਤੇ ਪਾਣੀ ਲਿਆਓ ਥੋੜਾ ਗਲਾਸ।
ਤੇ ਧਨੀਆ, ਧਨੀਆ।
ਧਨੀਆ ਰਹਿਣ ਦੇ, ਹੈ ਨਹੀਂ ਥੋੜਾ ਲੱਜ ਧਨੀਆ।
ਜਾਂ ਮੈਂ ਪਾ ਦੋ ਮਾੜਾ ਕੁ।
ਜਾਓ ਲੈ ਕੇ ਗੁਰਮਨ, ਟੱਟੀ ਅੱਧੀ ਵਿੱਚ ਪਾਣੀ ਦਾ ਗਲਾਸ ਫੜਾ ਇੱਕ ਤਾਂ ਇਹਦੇ ਵਿੱਚ ਪਾਣੀ ਦਾ ਗਲਾਸ ਪਾ, ਇੱਕ ਤਾਂ ਪਾਣੀ ਦਾ ਗਲਾਸ ਪਾ ਦੇ, ਇੱਕ ਉਹ ਪਾ ਦੇ, ਨੂਨ ਪਾ ਦੇ ਇਹ 'ਚ। ਬਸ ਨੂਨ ਪਾ ਦੋ, ਫਿਰ ਦੇਖਦੇ ਹਾਂ ਕਿ ਕਿੱਦਾਂ ਦਾ ਬਣਿਆ। ਤਾਂ ਗੰਦ ਪਾਤਾ ਬਹੁਤ ਜ਼ਿਆਦਾ। ਬਸ ਬਸ ਖਰਾਬ ਕਰੇਂਗੀ, ਬਸ ਬਹੁਤ ਹੈ। ਤਾਂ ਬਾਹਰ ਨਹੀਂ। ਕਾਲਾ ਨੂਨ ਲਿਆ, ਪਾ ਦੇ ਇਹਦੇ ਕਾਲਾ ਨੂਨ ਪਾ।
ਦੇਖੋ ਗਾਇਸ, ਪਿਓਰ ਜੂਸ ਨਹੀਂ ਦੇ ਰਹੇ ਸਾਨੂੰ, ਇਹ ਪਾਣੀ ਨਾਲ ਮਿਲਾ ਕੇ ਦੇ ਰਹੇ ਨੇ।
ਨਹੀਂ ਨਹੀਂ, ਪਾਣੀ ਪਾ ਕੇ ਪੀਣਾ ਚਾਹੀਦਾ, ਬਾਹਲਾ ਗਾੜਾ ਨਹੀਂ ਪੀਣਾ ਚਾਹੀਦਾ, ਫਿਰ ਹਜਮ ਨਹੀਂ ਆਉਂਦਾ ਹੈਗਾ।
ਹੂੰ ਹੂੰ ਜਿਵੇਂ ਦੁੱਧ 'ਚ ਮਿਲਾਵਟ ਹੁੰਦੀ ਹੈ।
ਪਾਣੀ ਤਾਂ ਪਾਉਣਾ ਪੈਂਦਾ। ਧਨੀਆ ਧੋਣਾ ਪੈਣਾ ਫਿਰ, ਧਨੀਆ ਹੁਣ ਪੈਣਾ ਨਹੀਂ, ਉਹ ਉੱਤੇ ਪਾਏ ਉਹ ਪੱਤੇ ਪਰ ਉਹ
ਹਾਂ, ਉੱਤੇ ਪਾਉਂਗੀ।
ਲਓ।
गाइस, धनिया, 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 इसे धनिया कहते हैं, इसे धनिया कहते हैं। गाइस देखो, ਮੈਂ ਕਿਸੇ ਦਾ ਮਰਡਰ ਕਰਕੇ ਆਈ ਆ।
ਚੱਜ ਦਾ ਕੰਮ ਨਾ ਕਰ ਲਈ ਬਈ।
ਕੋਈ ਚੱਜ ਦਾ ਕੰਮ ਨਾ ਕਰ ਲਈ ਤੂੰ, ਮਰਡਰ ਹੀ ਕਰੀ ਚੰਗਾ।
ਓਕੇ।
ਇੱਕ ਤਾਂ ਨਾ ਸਰਦੀ ਚ ਅੱਜ ਕੱਲ੍ਹ ਨੂਨ ਨਿਕਲਦੇ ਨਹੀਂ ਹੈਗਾ।
ਖੜ ਜਾ।
ਹਾਏ, ਐਡਾ ਮੋਟਾ ਥੋੜਾ ਕੱਟਦੇ ਹੁੰਦੇ ਨੇ, ਦੇਖੀ ਲੈ, ਇਹ ਤਾਂ ਬਾਹਲੇ ਕਮਲ ਕੁੱਟਦੀ ਹੈਗੀ।
ਹੋਰ ਗੁਰਮੁਖ ਕਹਿੰਦੀ ਮੈਂ ਕਮਲੀ ਕਮਲੀ।
ਵੇ ਮੈਂ ਕਮਲੀ ਕਮਲੀ, ਵੇ ਮੈਂ ਕਮਲੀ ਕਮਲੀ, ਵੇ ਮੈਂ ਕਮਲੀ ਕਮਲੀ ਬੱਲੇ ਹਾਰ ਦੀ।
ਭੋਰ ਨਾ ਕਰ, ਚੁੱਪ ਕਰ ਜਾ। ਬਈ ਪਾਸੇ ਕਰ ਲੈ ਹੱਥ।
ਮੈਂ ਬੰਦ ਕਰ ਦੂੰ ਤਾਂ
ਬਸ ਆਹੀ ਧਨੀਆ ਸੀ, ਹੋਰ ਹੈਗਾ?
ਹੈਗਾ।
ਫਿਰ ਐਂ ਕਸ ਲਫਾਫਾ ਸਿੱਟਿਆ ਹੋਇਆ ਕਰ।
ਕੱਢਣਾ ਤੇ ਇਹਦਾ ਜੂਸ ਸੀ ਵਿੱਚ।
ਚੰਨ ਵਰਗਾ ਤੂੰ ਸੋਹਣਾ।
ਅੱਜ ਧਨੀਆ ਘੱਟ ਸੀ ਸਾਡੇ, ਫਿਰ ਅਸੀਂ ਥੋੜਾ ਮੋਟਾ ਹੀ ਪਾਇਆਗਾ। ਗਲਾਸ ਇੱਕ ਹੋਰ ਲਿਆ।
ਹਾਂ ਵੀ ਪੀ।
ਹਟੋ ਗਾਇਸ, ਮੈਂ ਤੁਹਾਨੂੰ ਇੱਕ ਸੁਜੈਸ਼ਨ ਦਿੰਦੀ ਆ, ਜਿਹਨੂੰ ਵੀ ਥਾਇਰਾਇਡ ਹੈ ਨਾ, ਟਮਾਟਰ ਤੇ ਨਮਕ ਲਾ ਕੇ ਖਾਓ ਸੁਬਹ ਸੁਬਹ ਜਾਂ ਫਿਰ ਧਨੀਆ ਖਾਓ, ਹੈ ਨਾ ਬਾਈ?
ਟੇਸਟੀ ਹੈ।
ਟੇਸਟੀ ਹੈ। ਮੈਂ ਆਪਦਾ ਗਲਾਸ ਨਹੀਂ ਦਿੰਦੀ, ਆਪਦਾ ਗਲਾਸ ਖੁਦ ਪਾਓ।
ਜ਼ੋਰ ਵਾਲਾ ਲੱਗ ਗਿਆ। ਹਰਮਨ ਦੇ ਦੇ, ਲੈ ਹਰਮਨ।
ਲਓ ਮੰਮੀ, ਹੁਣ ਤੁਸੀਂ ਪੀਓ।
ਮੰਮਾ ਜੀ ਕੀ ਕਹਾਂਗੇ? ਮੈਂ ਰਾਜ਼ੀ ਹਾਂ। ਮੰਮਾ ਜੀ ਐਕਟਿੰਗ ਸੇ ਕਹਿੰਗੇ ਜੋ ਵੀ ਚੀਜ਼ ਖਾਣੀ ਹੈ ਪੀਣੀ ਹੈ, ਐ ਟੇਢੀ ਜਿਹੀ ਉਂਗਲ ਹੁੰਦੀ ਆ।
ਬਹੁਤ ਟੇਸਟੀ ਬਣਿਆ ਹੈਗਾ। ਆ ਲੈ ਹਰਮਨ, ਪੀ ਕੇ ਦੇਖ।
ਪਹਿਲਾਂ ਤੁਸੀਂ ਪੀਓ, ਮੈਂ ਅਗਲਾ ਗਲਾਸ ਪੀਊਂਗੀ।
ਅਗਲਾ ਗਲਾਸ ਬਚਣ ਦੀ ਉਹ ਚ ਉਮੀਦ ਚ ਨਾ ਰਹੋ।
ਲੈ ਹੁਣ ਸਾਡੇ ਜੂਸ ਪੀਂਦਿਆਂ ਦੀ ਬਣਾਈ ਜਾਣੀ ਵੀਡੀਓ। ਕਰਦੇ ਬੰਦ ਬਸ।